ਨਾ, ਮੈਂ ਕਿਹਾ ਅੱਜ ਲੰਘੀ ਨਾ, ਕੱਲ ਨੂੰ ਮੈਂ ਸਕੂਟਰ ਲੈ ਕੇ ਆਊਂ, ਮੈਂ ਕਿਹਾ ਆਪਾਂ ਲੰਘਾ ਲਾਂਗੇ, ਮੋਟਰ ਮੋਟਰਸਾਈਕਲ ਤੇ ਲੰਘਾਵਾਂਗੇ, ਮੈਂ ਕਿਹਾ ਐ ਨਾ ਲੰਘੀ ਬਾਈ ਬਣ ਕੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਗੱਡੀਆਂ ਬਹੁਤ ਆ ਨਾਲ, ਮੈਂ ਕਿਹਾ ਆਪਾਂ ਨੂੰ ਪੱਕਾ ਫੜੂ, ਮੇਰੇ ਨਾਲ ਤਾਂ ਦੁਸ਼ਮਣੀ ਐ ਇਹਦੀ।
ਹਾਂ। ਹਾਂ।
ਮੈਂ ਕੰਧ ਤੋਂ ਦੀ ਮੇਰੇ ਤਾਏ ਦੇ ਮੁੰਡੇ ਨੂੰ ਬਾਜ ਮਾਰੀ, ਮੈਂ ਕਿਹਾ ਪੈਸੇ ਪਏ ਥੋੜੇ ਜਿਹੇ ਘਰੇ ਪੰਦਰਾਂ ਵੀਹ ਹਜ਼ਾਰ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਯਾਰ ਜੇ ਲੋੜ ਪੈ ਗਈ ਗੱਡੀ ਫੜੂ ਆਰਟੀਓ ਆਪਣੀ।
ਹੂੰ।
ਕਹਿੰਦਾ ਫੜ ਲਈ? ਮੈਂ ਕਿਹਾ ਨਹੀਂ ਫੜੂ ਅਜੇ।
ਹੂੰ।
ਮੈਨੂੰ ਕਿਹਾ ਤੂੰ ਪਹਿਲੇ ਹੀ ਪੈਸੇ ਮੰਗਦਾ ਫਿਰਦਾ। ਮੈਂ ਕਿਹਾ ਮੈਨੂੰ ਪਤਾ ਮੇਰੀ ਕਿਸਮਤ ਦਾ।
ਹਾਂ। ਹਾਂ।
ਉਹੀ ਗੱਲ, ਇੱਕ ਵਜੇ ਫੋਨ ਆ ਗਿਆ ਮੈਨੂੰ।
ਹਾਂ।
ਕਹਿੰਦਾ ਹੈਲੋ, ਮੈਂ ਕਿਹਾ, ਕਹਿੰਦਾ ਗੱਡੀ ਫੜ ਲਈ ਯਾਰ। ਉਹ ਮੈਂ ਕਿਹਾ ਭਰਾਵਾ ਹੁਣ ਤਾਂ ਸੌਂ ਜਾਣ ਦਿੰਦਾ, ਗੱਡੀ ਤਾਂ ਕੱਲ ਦੀ ਫੜੀ ਆਪਣੀ, ਜਦੋਂ ਤੂੰ ਮੈਨੂੰ ਫੋਨ ਲਾਇਆ ਉਦੋਂ ਦੀ ਫੜੀ ਆ, ਤੂੰ ਕਾਹਤੋਂ ਹੁਣ ਮੈਂ ਕਿਹਾ ਕੰਜਰ ਦਾ ਇਸ ਵੇਲੇ ਫੋਨ ਲਾਤਾ ਮੈਨੂੰ।
ਹਾਂ। ਹਾਂ। ਉਦੋਂ ਦੀ ਬੜੀ ਵੀ ਆ। ਹਾਂ।
ਮੈਂ ਕਿਹਾ ਹੁਣ ਸਵੇਰੇ ਆਵਾਂਗੇ।
ਹਾਂ।
ਸਵੇਰੇ ਗਏ ਅਸੀਂ, ਪੈਸੇ ਪੂਏ ਇਕੱਠੇ ਕਰੇ, ਕਿਤੇ ਉਹ ਤੋਂ ਫੜ, ਕਿਤੇ ਉਹ ਤੋਂ ਫੜ, ਫਿਰ ਕਿਸ਼ਤਾਂ ਟੁੱਟ ਗਈਆਂ।
ਹਾਂ। ਹਾਂ। ਹਾਂ।
ਕਿਸ਼ਤਾਂ ਟੁੱਟ ਗਈਆਂ ਭਰਾਵਾ, ਹੁਣ ਤੈਨੂੰ ਪਤਾ ਜਿਹੜਾ ਬੰਦਾ ਟੁੱਟ ਜੇ ਉਹਨੂੰ ਤਾਂ ਮੌਤ ਹੀ ਦੀਂਦੀ ਹੁੰਦੀ ਆ, ਉਹ ਤਾਂ ਫਿਰ ਜੇ ਪੱਲੇ ਹੀ ਕੱਖ ਨਹੀਂ।
ਹੂੰ।